ਵਿਛੜਿਆ ਮੇਲੇ ਪ੍ਰਭੂ, ਵਿਛੜਿਆਂ ਨੂੰ ਪਹਿਲਾਂ ਤਾਂ ਅਹਿਸਾਸ ਕਰਾਉਂਦਾ ਗੁਰੂ, ਐ ਜੀਵ ਤੂੰ ਵਿਛੜਿਆ ਹੈ। ਪਹਿਲਾਂ ਤਾਂ ਇਹੀ ਨਹੀਂ ਆਪਾਂ ਨੂੰ ਖਿਆਲ ਹੀ ਨਹੀਂ ਆਉਂਦਾ ਹੈ ਵੀ ਕੀ ਆਪਾਂ ਵਿਛੜੇ ਵੀ ਹੋਏ ਹਾਂ, ਕਿ ਮਾਇਆ ਦਾ ਪ੍ਰਭਾਵ ਹੀ ਇੰਨਾ ਹੈ। ਮਾਇਆ ਕਰਕੇ ਚੱਕਰ ਇਸੇ ਦੇ ਵਿੱਚ ਹੀ ਇਹ ਜਿਹਾ ਕਦੇ ਖਿਆਲ ਹੀ ਨਹੀਂ ਆਉਂਦਾ ਵੀ ਸਭ ਕੁਛ ਆਹੀ ਹੈ ਜੀ, ਬਸ ਖਾਓ ਪੀਓ ਐਸ਼ ਕਰੋ, ਬਸ ਹੋਰ ਕੁਛ ਨਹੀਂ ਹੈ। ਆ ਜਗ ਮਿੱਠਾ ਅਗਲਾ ਕਿਹਨੇ ਡਿੱਠਾ। ਇਸੇ ਚੱਕਰ ਦੇ ਵਿੱਚ ਸਾਰਾ ਕੁਛ ਹੀ ਝੂਠੇ ਲਾਲਚ ਲੱਗ ਕੇ ਸਭ ਕੁਛ ਹੋ ਗਿਆ। ਝੂਠੇ ਲਾਲਚ ਲੱਗ ਕੇ ਮੈਂ ਮਰਨ ਪਛਾਨਾ। ਸੋ ਵਿਛੋੜਾ ਸਭ ਤੋਂ ਵੱਡਾ ਦੁੱਖ ਮੰਨਿਆ ਗੁਰਮਤਿ ਨੇ, ਦੁੱਖ ਵਿਛੋੜਾ। ਪਹਿਲਾ ਦੁੱਖ ਕਿਹੜਾ ਜੀ? ਵਿਛੋੜੇ ਦਾ। ਆਮ ਹੀ ਦੁਨੀਆ ਪੱਖੋਂ ਵੀ ਲੈ ਲਓ, ਕੋਈ ਮਿੱਤਰ ਦਾ ਵਿਛੋੜਾ ਪੈ ਜੇ ਬੜਾ ਦੁੱਖ ਹੁੰਦਾ ਹੈ, ਕਿਸੇ ਭਰਾ ਦਾ ਪੈ ਜੇ, ਪਤੀ ਪਤਨੀ ਦਾ ਪੈ ਜੇ, ਕਿਸੇ ਮਾਇਆ ਵੱਲੋਂ ਕਿਵੇਂ ਵੀ ਹੈ ਦੁੱਖ, ਕੋਈ ਪਦਾਰਥ ਵਿਛੜ ਜੇ ਦੁੱਖ ਹੀ ਦੁੱਖ ਹੈ। ਵੱਡਾ ਦੁੱਖ ਇਹਨੂੰ ਮੰਨਿਆ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਭੁੱਖ ਦਾ ਵੀ ਵੱਡਾ ਦੁੱਖ ਹੈ। ਇੱਕ ਵਿਛੋੜਾ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਜਮਾਂ ਦੀ ਮਾਰ ਪੈਣੀ ਇਹ ਵੀ ਵੱਡਾ ਦੁੱਖ ਹੈ। ਕੀ ਇਹ ਪੈਂਦੀ ਨਹੀਂ ਹੈ? ਕੀ ਕਹਿੰਦੇ ਜੀ ਨਹੀਂ, ਐਵੇਂ ਡਰਾਉਣ ਵਾਸਤੇ ਗੱਲਾਂ ਹਨ। ਪਰ ਕਬੀਰ ਸਾਹਿਬ ਦਾ ਬਚਨ ਨਹੀਂ ਪੜ੍ਹਦੇ ਹੈ, ਜਮ ਕਾ ਠੇਂਗਾ ਬੁਰਾ ਹੈ, ਬੜਾ ਬੁਰਾ ਡੰਡਾ ਉਹਦਾ, ਉਹ ਨਹੀਂ ਸਹਿਆ ਜਾਏ, ਉਹਦੇ ਤੇ ਸਹਿ ਨਹੀਂ ਹੋਣਾ। ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲਿਆ ਆਂਚਲ ਲਾਏ। ਗੁਰੂ ਮਿਲ ਜੇ ਸਾਨੂੰ, ਪੂਰਾ ਗੁਰੂ ਮਿਲ ਜੇ, ਉਹਦੇ ਲੱਗ ਜੇ ਚਰਨੀ, ਤੇ ਜਮਾਂ ਦੀ ਮਾਰ ਦਾ ਮਤਲਬ ਹੀ ਕੋਈ ਨਹੀਂ ਹੈ। ਉਹ ਰਸਤਾ ਹੀ ਹੋਰ ਹੋ ਜਾਂਦਾ ਹੈ। ਰੂਹ ਰਹੀ ਉਹ ਜਮ ਤੇ ਵਾਟ, ਉਹ ਰਸਤੇ ਹੋਰ ਹੋ ਜਾਂਦੇ ਹਨ। ਸੋ ਖੈਰ ਇਸ ਤਰ੍ਹਾਂ ਵਿਛੋੜੇ ਦਾ ਦੁੱਖ ਮਹਾਰਾਜ ਇੱਕ ਦ੍ਰਿਸ਼ਟਾਂਤ ਦਿਆ ਕਰਦੇ। ਦਰਿਆ ਭਰਿਆ ਪਾਣੀ ਦਾ ਚੱਲ ਰਿਹਾ ਹੈ, ਹਵਾ ਦੇ ਵੇਗ ਨਾਲ ਕੰਢਿਆਂ ਦੇ ਉੱਪਰੋਂ ਦੀ ਉਛਲ ਕੇ ਪਾਣੀ ਖੱਡਿਆਂ ਵਿੱਚ, ਟੋਇਆਂ ਵਿੱਚ ਚਲਿਆ ਗਿਆ, ਵਿਛੜ ਗਿਆ ਨਾ। ਟੋਇਆਂ ਵਿੱਚ ਜਾਣ ਤੋਂ ਬਾਅਦ ਉਹਦਾ ਕੀ ਦੁਰਦਸ਼ਾ ਹੋਈ? ਪਹਿਲਾਂ ਤਾਂ ਉਹ ਛੋਟਾ ਹੋ ਗਿਆ, ਇੱਕ ਨਾਮ ਉਹਦਾ ਪੈ ਗਿਆ ਖੱਡਾ ਜਾਂ ਟੋਆ, ਤੇ ਇੱਕ ਉਹਦਾ ਆਕਾਰ ਛੋਟਾ ਜਿਹਾ ਰਹਿ ਗਿਆ। ਕਿੱਥੇ ਮਹਾਨ ਸਾਗਰ ਸੀ।
ਤੇ ਫਿਰ ਇੱਕ ਨਾਮ ਰੂਪ ਹੋ ਗਿਆ, ਇੱਕ ਉਹਦੇ ਦੂਸ਼ਣ ਬੜੇ ਪੈਦਾ ਹੋ ਗਏ, ਮੱਛਰ ਪੁੱਛਰ, ਗੰਦਗੀ, ਸੜਿਆ ਮਾਰ, ਕਿਸੇ ਕੰਮ ਦਾ ਨਹੀਂ ਰਿਹਾ। ਪਰ ਅੱਗੇ ਮਹਾਰਾਜ ਦ੍ਰਿਸ਼ਟਾਂਤ, ਇਹ ਪਾਣੀ ਨੂੰ ਕੋਈ ਸਿਆਣਾ ਪੁਰਸ਼ ਉਸੇ ਦਰਿਆ ਵਿੱਚ ਮੁੜ ਕੇ ਸਿੱਟ ਦੇਵੇ, ਮਿਲਾ ਦੇਵੇ ਕਿਸੇ ਕਾਰਨ, ਕਿਸੇ ਢੰਗ ਨਾਲ, ਉਹਦਾ ਨਾ ਨਾਮ ਰਿਹਾ, ਨਾ ਰੂਪ ਰਿਹਾ, ਨਾ ਔਗਣ ਰਿਹਾ, ਨਾ ਛੋਟਾਪਣ ਰਿਹਾ, ਮਹਾਨ ਸਾਗਰ ਬਣ ਗਿਆ ਇੱਕ। ਇਹ ਜੀਵ ਆਤਮਾ ਵੀ ਵਿਛੜੇ ਕਰਕੇ ਇਹਦੇ ਚ ਔਗਣ ਇੰਨੇ ਪੈ ਗਏ, ਮਹਾਰਾਜ ਜੀ ਕਹਿੰਦੇ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਇੰਨੇ ਔਗਣ ਹੋ ਗਏ ਆਪਣੇ ਵਿੱਚ। ਦਇਆ ਕਰੋ, ਦਇਆ ਕਰੋ ਮਹਾਰਾਜ, ਮਿਹਰ ਦੇ ਘਰ ਵਿੱਚ ਆ ਜਾਓ, ਦਇਆ ਕਰੋ, ਕਿਛ ਮਿਹਰ ਪਾਵੋ। ਡੁੱਬਦੇ ਪੱਥਰ ਤਾਰੇ। ਤੇ ਇਹ ਇੰਨੇ ਔਗਣ, ਔਗਣੀ ਭਰਿਆ ਸਰੀਰ ਹੈ, ਕਿਉ ਸੰਤੋ ਨਿਰਮਲ ਹੋਏ। ਤੇ ਉਹ ਜਿਹੜੇ ਔਗਣ ਇਹਦੇ ਵਿੱਚ ਪੈਦਾ ਹੋ ਗਏ, ਉਹਦਾ ਕਾਰਨ ਹੈ ਵਿਛੋੜਾ। ਮਹਾ 12 ਮਾਹਾਂ ਦੇ ਆਰੰਭ ਵਿੱਚ ਇਹ ਬਚਨ ਹੈ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ। ਕਿਰਤ ਕਰਮ ਕੇ, ਕੀਤੇ ਕਰਮਾਂ ਕਰਕੇ, ਕਿਰਤ ਕਰਮ ਕੇ ਵਿਛੜੇ, ਵਿਛੜ ਤਾਂ ਗਏ, ਪਰ ਵਾਹਿਗੁਰੂ ਜੀ ਆਪ ਕਿਰਪਾ ਕਰੋ, ਕਰ ਕਿਰਪਾ ਮੇਲੋ RAM। ਅਸੀਂ ਆਪਣੇ ਮਾੜੇ ਕਰਮਾਂ ਕਰਕੇ ਵਿਛੜ ਤਾਂ ਗਏ, ਪਰ ਮੇਲ ਮਿਲਾਪ ਤੁਸੀਂ ਕਰਾ ਸਕਦੇ ਹੋ। ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਸਾਨੂੰ ਭੁੱਲਿਆਂ ਨੂੰ ਤੁਸੀਂ ਰਸਤਾ ਦਿਖਾ ਸਕਦੇ ਹੋ। ਗੁਰਬਾਣੀ ਇਸ ਜਗ ਮੈਂ ਚਾਨਣ, ਸਾਨੂੰ ਚਾਨਣਾ ਤੁਸੀਂ ਦਿੱਤਾ ਮਹਾਰਾਜ ਜੀ। ਹਾਥ ਦੀਪ ਫੇਰ ਵੀ ਅਸੀਂ ਹੱਥ ਵਿੱਚ ਕੀੜਾ ਦੀਵਾ ਵੀ ਮਿਲ ਗਿਆ ਸਾਨੂੰ, ਸੋਝੀ ਵੀ ਹੋ ਗਈ ਥੋੜ੍ਹੀ ਬਹੁਤੀ ਗਿਆਨ ਬਾਣੀ ਦੁਆਰਾ, ਪਰ ਫੇਰ ਵੀ ਔਗਣਾਂ ਦੇ ਵਿੱਚ ਹੀ ਉਸੇ ਚੱਕਰ ਵਿੱਚ ਫਿਰ ਰਹੇ ਹਾਂ। ਹਾਥ ਦੀਪ ਕੂਏ ਪਰੈ, ਫੇਰ ਉਹੀ ਨਰਕਾਂ ਦੇ ਖੂਹ ਵਿੱਚ ਗਿਰ ਰਹੇ ਹਾਂ। ਕਰ ਕਿਰਪਾ ਮੇਲੋ RAM। ਵਿਛੋੜਾ ਪਿਆ ਪਿਆ ਮਾੜੇ ਕਰਮਾਂ ਕਰਕੇ। ਇਸ ਕਰਕੇ ਜਦੋਂ ਅਹਿਸਾਸ ਕਰਾ ਦਿੰਦਾ ਗੁਰੂ ਜਗਿਆਸੂ ਨੂੰ, ਸਿੱਖ ਨੂੰ, ਸਿਆਣਾ ਵੈਦ ਸਮਝਾ ਦੇਵੇ ਬਈ ਤੈਨੂੰ ਰੋਗ ਲੱਗਿਆ ਹੋਇਆ, ਤੈਂ ਖਿਆਲ ਕੀਤਾ ਕਦੇ, ਪਰਹੇਜ਼ ਕੀਤਾ ਕਦੇ? ਨਹੀਂ, ਮੈਨੂੰ ਤਾਂ ਨਹੀਂ ਮਹਿਸੂਸ ਬਈ ਮੈਨੂੰ ਰੋਗ ਲੱਗਿਆ ਹੈ। ਕਹਿੰਦੇ ਅਸੀਂ ਤੈਨੂੰ ਦੱਸਦਾ ਤੈਨੂੰ ਰੋਗ ਹੈ। ਗੁਰੂ ਕਹਿੰਦਾ ਰੋਗ ਹੈ ਤੈਨੂੰ, ਉਹ ਵੀ ਹਉਮੈ ਦੀਰਘ ਰੋਗ ਹੈ, ਉਹਦਾ ਇਲਾਜ ਵੀ ਗੁਰੂ ਦੇ ਪਾਸ ਹੀ ਹੈ ਪਿਆਰਿਓ।
ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਹਰ ਨਾਮੋ ਮੰਤਰ ਦੌੜਾਇਂਦਾ ਐ ਹੈ ਦੁਆਰ ਦਾਰੂ, ਸੰਸਾਰ ਰੋਗੀ ਨਾਮ ਦਾਰੂ। ਹਰ ਨਾਮੋ ਮੰਤਰ ਦੌੜਾਇਂਦਾ, ਉਹਦੇ ਨਾਲ ਕੀ ਹੋਇਆ ਜੀ? ਕੱਟੇ ਹਉਮੈ ਰੋਗ। ਸਭ ਤੋਂ ਵੱਡਾ ਰੋਗ ਕੱਟ ਦਿੱਤਾ ਨਾ। ਪਰ ਕੱਟਿਆ ਕਿਹਨੇ? ਵੱਡੇ ਗੁਰੂ ਨਾਨਕ ਨੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਰ ਰਾਖੀ ਮੇਰੀ। ਆਮ ਵੈਦ ਦਾ ਕੋਈ ਮਤਲਬ ਹੀ ਨਹੀਂ ਵੀ ਤੇਰੇ ਰੋਗ ਨੂੰ ਨਿਵਰਤ ਕਰ ਦਿੰਦਾ, ਉਹਦਾ ਪਤਾ ਹੀ ਨਹੀਂ ਸੀ ਗਈ। ਉਹ ਵੈਦ ਮੇਰਾ ਗੁਰੂ ਨਾਨਕ, ਜਿਹਨੇ ਸਾਨੂੰ ਰੋਗ ਦਾ ਵੀ ਦੱਸ ਦਿੱਤਾ, ਰੋਗ ਦੀ ਨਿਵਰਤੀ ਵੀ ਦੱਸ ਦਿੱਤੀ। ਨਾਮ ਜਪੋ, ਸਰਵ ਰੋਗ ਕਾ ਔਖਦ ਨਾਮ। ਸਾਰਿਆਂ ਰੋਗਾਂ ਦਾ ਦਾਰੂ ਹੈ ਪਰਮੇਸ਼ਰ ਦਾ ਨਾਮ। ਤੇ ਹਉਮੈ ਦਾ ਵੱਡਾ ਰੋਗ, ਹਉਮੈ ਦੀਰਘ ਰੋਗ ਹੈ। ਆਇਆ ਕਿੱਥੋਂ ਜੀ? ਹਉਮੈ ਰੋਗ ਮਾਨੁਖ ਕਉ ਦੀਨਾ, ਇਹ ਬੰਦਿਆ ਤੈਨੂੰ ਵਿਰਸੇ 'ਚ ਹੀ ਮਿਲਿਆ ਹੈ। ਜਿਹੜੀ ਚੀਜ਼ ਵਿਰਸੇ 'ਚ ਮਿਲ ਜੇ ਉਹਦੇ ਨਾਲ ਮੋਹ ਪੈ ਜਾਂਦਾ ਹੈ। ਵਿਰਸੇ ਵਿੱਚ ਕੋਈ ਵਸਤੂ ਮਿਲੀ ਹੋਵੇ, ਅਗਲਾ ਰੋਹਬ ਨਾਲ ਕਹਿੰਦਾ ਵਿਰਸੇ 'ਚ ਮਿਲੀ ਹੈ ਮੈਨੂੰ। ਇੱਕ ਮਨੁੱਖ ਨੂੰ ਇਹ ਹਉਮੈ ਦਾ ਰੋਗ ਵਿਰਸੇ ਵਿੱਚ ਹੀ ਮਿਲਿਆ ਇਹਨੂੰ, ਤੇ ਫਿਰ ਕੌਣ ਉਹਦੀ ਨਿਵਰਤੀ ਕਰੂਗਾ? ਜਿਹੜਾ ਗੁਰੂ ਦੱਸਦਾ ਹੈ ਵੀ ਤੈਨੂੰ ਵਿਰਸੇ 'ਚ ਮਿਲਿਆ, ਇਹਦਾ ਇਲਾਜ ਮੈਂ ਹੀ ਦੱਸਾਂਗਾ, ਉਹ ਗੁਰੂ ਨਾਨਕ ਹੀ ਦੱਸਣਗੇ। ਬੜੇ ਦ੍ਰਿਸ਼ਟਾਂਤ ਹਨ ਸਾਧ ਸੰਗਤ। ਇੱਕ ਸ਼ਹਿਰ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਮਰਦਾਨੇ ਸਮੇਤ ਪਹੁੰਚੇ ਹਨ। ਉਹ ਸ਼ਹਿਰ ਵਿੱਚ ਜਿੰਨੇ ਵੀ ਲੋਕ ਸਨ, ਉਹ ਸਾਰੇ ਕਹਿੰਦੇ ਮੈਂ ਬ੍ਰਹਮ ਗਿਆਨੀ ਹਾਂ। ਕਹਿ ਦੇਣਾ ਕੋਈ ਵੱਡੀ ਗੱਲ ਨਹੀਂ ਹੈ। ਗੱਲੀਂ ਗਿਆਨ ਨਾ ਢੂੰਡੀਐ, ਗੱਲਾਂ ਨਾਲ ਗਿਆਨ ਥੋੜ੍ਹੀ ਹੁੰਦਾ ਹੈ। ਸਾਰੇ ਕਹੀ ਜਾਂਦੇ ਆਪਾਂ, ਪਰ ਗਏ ਨਹੀਂ ਹੋਣਾ ਹੈ, ਇੰਨਾ ਸੌਖਾ ਨਹੀਂ ਹੈ। ਗੱਲੀਂ ਗਿਆਨ ਨਾ ਢੂੰਡੀਐ, ਕਥਨਾ ਕਰੜਾ ਸਾਰ। ਗੱਲੀਂ ਹਉ ਸੁਹਾਗਣ ਭੈਣੇ, ਸੁਹਾਗਣ ਤਾਂ ਹੈ ਜੇ ਪਤੀ ਹੈ ਉਹਦਾ, ਨਹੀਂ ਸੁਹਾਗਣ ਨਹੀਂ, ਗੱਲਾਂ ਨਾਲ ਨਹੀਂ ਮੰਨ ਸਕਦੀ। ਗੱਲੀਂ ਹਉ ਸੁਹਾਗਣ ਭੈਣੇ, ਕੰਤ ਨਾ ਕਬਹੂ ਮੈਂ ਮਿਲਿਆ। ਉਹ ਸਾਰੇ ਬ੍ਰਹਮ ਗਿਆਨੀ। ਹੁਣ ਗੁਰੂ ਨਾਨਕ ਆਏ ਇਸ ਵਾਸਤੇ ਸਨ, ਰੋਗਾਂ ਦੀ ਨਿਵਰਤੀ ਕਰਕੇ ਸੁੱਖ ਦੇਣ ਵਾਸਤੇ, ਦੁਖੀਆਂ ਨੂੰ ਸੁਖੀ ਕਰਨ ਵਾਸਤੇ, ਰੋਂਦਿਆਂ ਨੂੰ ਹਸਾਉਣ ਵਾਸਤੇ, ਗਿਰਿਆਂ ਨੂੰ ਉਠਾਉਣ ਵਾਸਤੇ। ਇਸੇ ਵਾਸਤੇ ਉਹਨਾਂ ਨੇ ਅਵਤਾਰ ਧਾਰਿਆ। ਪਰਮੇਸ਼ਰ ਰੂਪ ਨੇ, ਆਪ ਹੀ ਪਰਮੇਸ਼ਰ ਸਨ, ਆਪ ਨਾਰਾਇਣ ਕਲਾ ਧਾਰ।
ਜਗ ਮੈਂ ਪਰਵਰਿਓ ਨਿਰੰਕਾਰ, ਨਿਰੰਕਾਰ ਜੋ ਨਿਰਗੁਣ ਬ੍ਰਹਮ ਹੈ, ਰੂਪ ਰੇਖ ਰੰਗ ਤੇ ਨਿਆਰਾ, ਮਨ ਬਾਣੀ ਦੇ ਵਿੱਚ ਗਿਆਨ ਰੂਪ ਨਾ ਰੇਖ ਨਾ ਰੰਗ ਕੀ ਤ੍ਰਿਗੁਣ ਤੇ ਭਿੰਨ, ਤਿਸੈ ਬੁਝਾਏ ਨਾਨਕਾ ਜਿਤ ਹੋਵੈ ਸੋ ਪ੍ਰਸੰਨ। ਨਿਰੰਕਾਰ ਆਕਾਰ ਬਣਾਇਆ, ਯਾਨੀ ਨਿਰਗੁਣ ਤੋਂ ਸਰਗੁਣ ਹੋਣਾ ਪਿਆ ਪਰਮੇਸ਼ਰ ਨੂੰ, ਇਹ ਕਹਿ ਲਓ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਜਦੋਂ ਉੱਥੇ ਫਿਰ ਇੱਕ ਬਿਧ ਬਣਾਉਂਦੇ ਨੇ ਢੰਗ ਨਾਲ, ਤਰੀਕੇ ਨਾਲ, ਭਾਈ ਮਰਦਾਨੇ ਨੂੰ ਇੱਕ ਬੁਚਕਾ, ਇੱਕ ਥੈਲਾ ਜਿਹਾ ਦਿੰਦੇ ਨੇ, ਲੈ ਭਾਈ ਮਰਦਾਨਿਆ, ਹੁਣ ਤੂੰ ਹੋਕਾ ਦੇ ਸ਼ਹਿਰ ਦੇ ਵਿੱਚ ਜਾ ਕੇ।